ਅੱਜ ਬਾਈ ਤੁਹਾਡਾ ਸਵਾਗਤ ਆ ਨਵੇਂ ਵਲੌਗ ਦੇ ਵਿੱਚ। ਹੁਣ ਆਪਾਂ ਕੈਲਗਰੀ ਪੰਪ ਤੇ ਖੜੇ ਸੀ। ਹੁਣ ਇੱਥੋਂ ਆਪਾਂ ਪਾਈਪਾਂ ਦਾ Load ਚੱਕਣਾ ਕੈਲਗਰੀ ਤੋਂ ਤੇ ਇੱਕ ਲੈਥਬ੍ਰਿਜ ਤੋਂ ਚੱਕਣਾ ਥੋੜਾ ਜਿਹਾ Load, ਉਹ ਤੁਹਾਨੂੰ ਦਿਖਾਉਨੇ ਆ। ਤੇ ਚੱਲਦੇ ਆ ਆਪਾਂ, ਮਿਸੀਸਾਗਾ ਲੈ ਕੇ ਜਾਣਾ ਇਹ। ਚਲੋ ਫਿਰ ਦਿਖਾਉਨੇ ਆ ਤੁਹਾਨੂੰ ਰਸਤੇ ਦੇ ਵਿੱਚ। ਕੋ ਡਰਾਈਵਰ ਆਪਣਾ ਸੁੱਤਾ ਪਿਆ ਜੇ। ਕੋ ਡਰਾਈਵਰ ਬਈ ਹੱਥ ਚੱਕ ਦੇ। ਲੱਗ ਗਿਆ ਰੀਲਾਂ ਵੇਖਣ। ਵਿੰਡਸ਼ੀਲਡ ਹੀ ਆਪਣੀ ਬਹੁਤ ਖਰਾਬ ਹੋਈ ਪਈ ਆ। ਉਹ ਤੇਲ ਦਾ ਕਿਵੇਂ ਕਰਨਾ ਹੱਥ ਬਾਈ ਹੁਣ ਪੁੱਛਿਆ ਕਿ ਕਿਹਨਾਂ Load ਚੱਕੀਏ ਫਿਰ ਵੇਹਨੇ ਆ। ਹਾਂਜੀ ਬਾਈ, ਆਪਾਂ ਕੰਪਨੀ ਮੂਹਰੇ ਆ ਗਏ, ਇੱਥੋਂ Load ਚੱਕਣਾ। ਇੱਥੋਂ Load ਚੱਕ ਕੇ ਲੈ ਜਾਵਾਂਗੇ। ਹਜੇ 8 ਵਜੇ ਨਹੀਂ, 10 ਕੁ ਮਿੰਟ ਪਏ ਆ। ਕੂੜਾ ਹੀ ਪਿਆ ਸਾਰਾ, ਸਕਿੱਡਾਂ ਸਕੁੱਡਾਂ ਸਾਰਾ ਕੁਝ, ਉਹ ਵੀ ਲੱਕੜ ਲੁੱਕੜ ਵਾਧੂ ਘਾਟੂ। ਇੱਥੇ ਡੰਪ ਕਰ ਜੂਗਾ ਹੁਣ ਇਹ। ਘੁਮਾ ਲਿਆ ਚੋਬਰ ਨੇ ਟਰੱਕ, ਹੁਣ ਇੱਥੇ ਡੰਪ ਕਰ ਦੂਗਾ, ਡੰਪ। ਕੁੜੀ ਆ ਇਹ। ਆ ਵੀ ਬਾਈ PTI ਕਰੀ ਜਾਂਦਾ ਉਹਦੇ ਟਰੱਕ ਦੀ, ਹਥੌੜੀ ਥੂੜੀ ਮਾਰ ਕੇ ਹਟਿਆ। ਆਓ ਬਾਈ ਹਥੌੜੀ ਚੋਬਰ ਦੀ। ਵੀ ਕੁੰਡੇ ਕਬਜੇ ਵੇਖ ਲਈਏ। ਇਹ ਸਾਰੇ ਡੰਪ ਵਾਲੇ ਆਈ ਜਾਂਦੇ ਇੱਥੇ, ਇੱਥੇ ਕਰ ਕਰਕੇ ਕੂੜਾ ਡੰਪ ਤੇ ਤੁਰੇ ਜਾਂਦੇ ਆ। Garbage, garbage, garbage. ਹਾਂ, ਇਹ ਕੈਨੇਡਾ ਠਾ ਆਂਦਾ ਵੀ ਟਾਈਮ ਨਾਲ ਹੀ, ਕਹਿੰਦਾ ਚਲੋ ਕੌਫੀਆਂ ਕੂਫੀਆਂ ਫੜੋ ਹੱਥ ਤੇ ਨਿਕਲ ਪਓ। ਬਈ ਆਪਣੇ ਤੋਂ ਪਹਿਲਾਂ ਹੁਣ ਆਹ Load ਲਦਾਈ ਜਾਂਦੇ ਆ ਵੀ। ਪਿੱਕੇ ਦੇ ਪਿੱਛੇ ਪਾਈ ਵੀ ਆ ਟਰਾਲੀ। ਆਹ ਸੜਤੀ ਉੱਤੋਂ ਦੀ ਬੈਲਟ, ਬੰਦ ਹੋ ਭਾਈ, ਫੇਰ ਆਪਣੀ ਵਾਰੀ ਆਊਗੀ। ਮੀਂਹ ਆ ਗਿਆ ਫੁੱਲ ਬਈ। ਇੱਥੇ ਬਾਹਰ ਆਏ ਪਾਈਪਾਂ ਜਿਹੀਆਂ ਸੈੱਟ ਕਰਨ, ਭੱਜ ਗਏ ਅੰਦਰ।
ਲੋ ਜੀ।
ਭਰਾਵਾ ਹੋਰ ਨਾ Load, ਮੈਂ Load ਪਾ ਕੇ, ਕਵਰਆਲ ਪਾ ਕੇ ਸਾਰਾ ਕੁਝ ਸੈੱਟ ਕਰ ਦੇਣਾ ਕੰਮ ਯਾਰ, ਟੱਚ ਕਰ ਦਿਆਂਗੇ। ਹੁਣ ਮੀਂਹ ਹਟੇ ਤਾਂ ਫੇਰ ਹੀ ਆ। ਆਹ ਪਾਈਪਾਂ ਦਾ Load ਬਾਈ ਆਪਣਾ। ਦੋ ਛੋਟੇ Load ਬਾਈ ਫਾਰਮ ਤੋਂ ਚੱਕਣ ਆਏ ਸੀਗੇ, ਮੀਂਹ ਬੜੀ ਤੇਜ਼ ਆਈ ਜਾਂਦਾ ਯਾਰ, ਖੜ ਗਏ। ਆਹ ਆਪਾਂ ਫਾਰਮ ਚੋਂ ਚੱਕਿਆ Load ਹੁਣ। ਇਹ ਹੁਣ ਬੰਨ੍ਹਿਆ, ਮੀਂਹ ਆਈ ਜਾਂਦਾ। ਆਹ ਉੱਪਰ ਆਪਣੀਆਂ ਪਾਈਪਾਂ ਹੋ ਗਈਆਂ ਸੀ, ਆਹ Load ਆਪਣਾ ਇਸ ਥਾਂ ਤੇ ਆ ਗਿਆ।
ਹੁਣ ਵੇਖੀਂ ਬਾਈ ਆ।
ਆਹ ਬਾਈ ਸਾਡੇ ਵਾਸਤੇ ਆਂਡੇ ਲੈਣ ਗਿਆ ਵਿਆ, ਕਹਿੰਦਾ 10 ਡਾਲਰਾਂ ਦੇ 30 ਆਂਡੇ। ਇਹ ਕਿਹਾ ਲਿਆ ਦੇ ਵੀਰੇ। ਹਾਂ ਠੀਕ ਆ। Thank you so much.
The chicken laid 'em today. At $10.
Yeah, yeah, yeah. ਫੜਾਈਂ ਯਾਰ।
ਖੋਲੀ ਖੋਲੀ। Like we are moving. Just
Okay, thank you. Lethbridge ਦੇ ਨੇੜੇ ਪਿੰਡ ਆ, ਟਾਊਨ ਜਿਹਾ ਸੀਗਾ, ਉੱਥੋਂ ਚੱਕਿਆ ਇਹ। ਮੀਂਹ ਬਹੁਤ ਸੀ, ਭਿੱਜ ਗਏ ਆ ਜਮਾਂ, ਬੱਦਲ ਬਹੁਤ ਆ। ਤੁਹਾਨੂੰ ਵਿਖਾਉਣਾ ਸੀਗਾ, ਇਹ ਜਹਾਜ਼ ਨਾਲ ਕਰੀ ਜਾਂਦੇ ਸੀ ਸਪਰੇਅ, ਇਹਦੇ ਕੋਲ ਹੀ ਖੜੇ ਸੀ ਉਦੋਂ। ਫਿਰ ਇਹ ਕਹਿੰਦਾ ਯਾਰ ਆਂਡੇ ਆ, ਆਪਣੇ ਕੁਕੜੀਆਂ ਰੱਖੀਆਂ ਵੀ ਆ, ਆਂਡੇ ਲਓਗੇ 10 ਡਾਲਰਾਂ ਦੇ 30 ਆਂਡੇ। ਅਸੀਂ ਕਿਹਾ ਲਿਆ ਦੇ ਯਾਰ ਚਲ। ਪਈ ਤਾਂ ਆਪਣੀ ਕੋਲ ਟਰੇ ਪਹਿਲਾਂ ਵੀ ਸੀਗੀ, ਆ ਹੋਰ ਲੈ ਲਈ ਆਪਾਂ। ਆ ਜਾ, ਆ ਜਾ, ਆ ਜਾ, ਭਿੱਜ ਗਿਆ ਆਂਡੇ ਦਾ।
ਤੌਲੀਆ ਕੱਢ ਲਾ।
ਤੌਲੀਆ ਕੱਢਦੇ ਆ। ਆਂਡੇ ਦੀ ਟਰੇ ਵੀ ਵਧੀਆ ਯਾਰ, ਹਨਾ? ਪਲਾਸਟਿਕ ਟਰੇ ਆ। ਊਂ ਤਾਂ ਆਂਡਿਆਂ ਦੀ ਟਰੇ ਵੀ ਤਾਂ ਦੂਜੀ ਹੁੰਦੀ ਆ। ਹੋ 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 ਹੋ। ਚਲ ਆਂਡੇ ਆਪਣੇ ਕੋਲ ਹੁਣ ਇੱਕ ਟਰੇ ਪਹਿਲਾਂ ਸੀ, ਇੱਕ ਆਹ ਹੋ ਗਈ। ਆਹੀ ਚੈੱਕ ਕਰਾਂਗੇ ਇਹਨਾਂ ਲਈ, ਦੂਜੇ ਤਾਂ। ਚੱਲ ਯਾਰ ਕੱਪੜੇ ਚੇਂਜ ਕਰੀਏ। ਹੁਣ ਮੀਂਹ ਹਟਿਆ ਬਾਈ, ਤੇ ਹੁਣ ਵੀ ਐਂ ਲੱਗਦਾ ਵੀ ਆਹ ਪੋਲੀ ਜਿਹੀ ਜਗ੍ਹਾ ਹੁੰਦੀ ਆ ਖੇਤਾਂ ਵਾਲੀ, ਕਿਤੇ ਹੋਰ ਨਾ ਇਹਦੇ ਵਿੱਚ ਟਰੱਕ ਟਰੁੱਕ ਹੀ ਨਾ ਬੈਠ ਜੇ। ਇੱਥੇ ਜਹਾਜ਼ ਪਹਿਲਾਂ ਨਾ ਜਦੋਂ ਆਏ ਆ ਅਸੀਂ, ਉਹ ਪਈ ਜਿਹੀ ਦੇ ਉੱਪਰ ਉਧਰਲੇ ਪਾਸੇ ਜਹਾਜ਼ ਇੱਥੇ ਜਮਾਂ ਹੀ ਨਾਲ ਫਿਰਦਾ ਸੀਗਾ, ਇੱਥੇ ਸਪਰੇਅ ਕਰਦਾ ਫਿਰਦਾ ਸੀ, ਜਮਾਂ ਨੀਵਾਂ ਆ ਜਾਂਦਾ ਸੀ। ਉਦੋਂ ਇੱਥੇ ਖੜੇ ਸੀ, ਮੈਂ ਕਿਹਾ ਤੁਹਾਨੂੰ ਵਿਖਾਉਂਦੇ ਆ, ਉਧਰੋਂ ਮੀਂਹ ਚੱਲ ਪਿਆ। ਫਿਰ Load ਬੰਨ੍ਹਿਆ, ਹੁਣ ਮੀਂਹ ਹਟੇ ਜੇ ਤੋਂ ਵੀ ਇੰਨਾ ਨਹੀਂ ਹਟਿਆ, ਮੀਂਹ ਪਈ ਜਾਂਦਾ, ਕਣਮਣ ਕਣਮਣ ਚੱਲੀ ਜਾਂਦੀ ਸੀ। ਹੁਣ ਟਾਈਮ ਹੋ ਗਿਆ ਵਾਹਵਾ, ਹੁਣ ਰੋਟੀ ਖਾ ਲਈਏ। ਹੁਣ ਆਪਣਾ ਹੋ ਗਿਆ ਰੋਟੀ ਦਾ ਟਾਈਮ। ਬਹੁਤ ਆ ਯਾਰ ਗਰਮ ਮੇਰੇ ਹਿਸਾਬ ਨਾਲ, ਚੈੱਕ ਕਰ, ਨਹੀਂ ਤਾਂ ਹੋਰ ਲਾਵਾਂਗੇ।
ਕਰ ਲਾ, ਥੋੜੀ ਸੌਫਟ ਹੋ ਜੂਗੀ, 20 ਸੈਕਿੰਡ ਚ ਹੋਰ ਲਾ ਦੇ। ਦਾਲ ਵੀ ਠੰਡੀ ਪਈ ਆ।
ਦਾਲ ਠੰਡੀ ਆ। ਲੋ ਬਈ, ਆਹ ਆਪਾਂ ਇਹਨਾਂ ਤੋਂ ਆਂਡੇ ਲਏ ਆ। ਇਹ ਹੁਣ ਫਰਿੱਜ ਚ ਆਉਂਦੇ ਨਹੀਂ ਸੂਤ, ਫਰਿੱਜ ਅੱਗੇ ਆਪਣੀ ਟਰੇ ਪਈ ਆ। ਆਹ ਲਾ ਲਿਆ ਨੇ ਫਿਲਮੀ ਡਾਇਲੌਗ। ਦੁੱਧ ਆਪਣਾ। ਲੋ ਬਈ, ਹੁਣ ਆਪਾਂ ਰਜਾਈਨਾ ਦਾ ਪਾ ਲਿਆ, ਰਜਾਈਨਾ ਜਾ ਕੇ ਰੁਕਾਂਗੇ। ਹੁਣ ਇੱਥੋਂ ਤੁਰਦੇ ਆਂ। ਆਸ਼ੂ ਸਰ ਲੱਗੇ ਆ ਸੌਣ। Load ਆਪਣਾ ਓਕੇ ਆ, ਦੋਵੇਂ ਪਾਸੇ ਬੈਲਟਾਂ ਬੁਲਟਾਂ ਓਕੇ ਆ। ਬਾਕੀ ਮੈਂ ਵੇਖਦਾ ਰਿਹਾ ਕਰਾਂਗੇ ਮਾੜਾ ਮੋਟਾ ਕੁਛ ਗੜਬੜੀ ਨਾ ਹੋਵੇ ਤਾਂ। ਚਲੋ ਜੀ।
ਲਓ ਬਈ, ਇੱਥੇ ਆ ਗਿਆ ਟਿਮ। ਟਿਮ ਤੇ ਰੁਕ ਕੇ ਚਾਹ ਚੂ ਪੀ ਕੇ ਸਰੀਰ ਸੈੱਟ ਕਰੀਏ ਤੇ ਫੇਰ ਨਿਕਲਦੇ ਆਂ ਅੱਗੇ। ਮੀਂਹ ਬੜਾ ਬਾਈ। ਇੱਥੇ ਪਾਰਕਿੰਗ ਸਿਰਫ 15 ਮਿੰਟ ਲਈ ਆ। ਉਹ ਇੱਥੇ ਟਰੱਕ ਪਹਿਲਾਂ ਖੜਾ ਸੀਗਾ, ਮੈਨੂੰ ਪਿੱਛੇ ਲਾਉਣਾ ਪੈ ਗਿਆ। ਲੋਡ ਆਪਣਾ ਓਕੇ ਆ। ਆ ਵੀ ਕੋਈ ਕਣਕ ਵੱਢਣ ਲੱਗੇ ਸੀ, ਆ ਖੜ ਗਏ ਵਿਚਾਰੇ, ਰੋਕੀ ਖੜੇ ਆ ਮਸ਼ੀਨਾਂ ਨੂੰ। ਹਾਂਜੀ ਵੀਰੇ, ਹੁਣ ਵਿਨੀਪੈਗ ਰੁਕੇ ਸੀਗੇ, ਇੱਥੇ ਨਹਾ ਨੂਹ ਲਏ ਆ, ਸ਼ਾਵਰ ਸ਼ੂਵਰ ਲੈ ਲਏ। ਸ਼ੀਸ਼ੇ ਸ਼ੂਸ਼ੇ ਆਪਣੇ ਵਿੰਡਸ਼ੀਲਡ ਠੀਕ ਆ, ਤੇਲ ਪਵਾ ਲਿਆ। ਕੀ ਜਾਂਦੇ ਆ ਬਾਈ, ਆਪੋ ਆਪਣੀਆਂ ਡਿਊਟੀਆਂ ਨਿਭਾਈ ਜਾਂਦੇ, ਸ਼ੀਸ਼ੇ ਸ਼ੂਸ਼ੇ ਸਾਫ਼ ਕਰੀ ਜਾਂਦੇ ਆ। ਜਿਹਨੇ ਤੇਲ ਪਵਾ ਲਿਆ ਉਹ ਅੱਗੇ ਕਰਕੇ ਰੋਕ ਦਿੰਦਾ ਇੱਥੇ। ਜਿਹਨੂੰ ਕੋਈ ਮੰਨ ਲਓ ਅੰਦਰ ਕੰਮ ਕੁੰਮ ਆ, ਇੱਥੇ ਟਰੱਕ ਠੱਲ ਜਾਂਦਾ ਉੱਥੇ। 2-4 ਮਿੰਟ ਰੁਕਣਾ ਹੋਵੇ ਤਾਂ ਅੰਦਰੋਂ ਜਾ ਕੇ ਆਪਦਾ ਕੋਈ ਕੌਫੀ ਕੂਫੀ ਫੜ ਕੇ ਲਿਆਉਣੀ ਆ ਕੁਛ ਵੀ। ਥੰਡਰ ਬੇ ਦਾ ਐਡਰੈਸ ਪਾ ਲਿਆ ਇੱਥੋਂ ਆਪਾਂ, 731 ਕਿਲੋਮੀਟਰ। ਉਹ ਆਪਾਂ ਨੂੰ ਆਖਿਆ ਚੱਲ ਬਈ ਤੁਰ ਪਾ ਹੁਣ। ਕਹਿੰਦਾ ਕਿਵੇਂ ਯਾਰ, ਟਰੱਕਿੰਗ ਤਾਂ ਮੰਦੀ ਆ, ਦੁੱਖ ਸੁੱਖ ਕਰਦਾ ਵਿਚਾਰਾ। ਜੀ ਬਾਈ, ਵਿਨੀਪੈਗ ਤੋਂ ਆਪਾਂ ਪੰਪ ਤੋਂ ਤੁਰੇ ਸੀਗੇ ਤੇ ਉਹਦੀ ਫਿਰਨੀ ਤੇ ਹੀ ਹੈਗਾ ਇੱਥੇ ਪੰਪ ਜਿਹਾ ਇੱਕ ਛੋਟਾ। ਉੱਥੇ ਟਰੱਕਾਂ ਦੀ ਪਾਰਕਿੰਗ ਹੈਗੀ ਆ ਤੇ ਨਾਲੇ ਟਿਮ ਹਾਰਟਨ ਹੈਗਾ, ਉੱਥੇ ਰੋਕ ਲਿਆ। ਲੋਡ ਆਪਣਾ ਐਤਕੀ ਬੇਫਿਕਰਿਆਂ ਵਾਲਾ ਹੀ ਆ, ਕੋਈ ਐਡਾ ਵੇਖਣ ਵੂਖਣ ਦੀ ਨਹੀਂ ਇਹਨੂੰ ਲੋੜ ਪੈਂਦੀ। ਠੀਕ ਆ, ਉਹਦੀਆਂ ਬੈਲਟਾਂ ਮਾਰੀਆਂ, ਇੱਕ ਵਾਰੀ ਟਾਈਟ ਕਰਨੀਆਂ ਪਈਆਂ ਬਸ, ਥੋੜ੍ਹੀਆਂ ਜਿਹੀਆਂ ਲੂਜ਼ ਹੋਈਆਂ ਸੀ। ਆਹ ਦਾਣੇ ਵਾਲੇ ਖੜੇ ਆ, ਜਦੋਂ ਕਣਕ ਕੁਣਕ ਵੱਢਦੇ ਆ, ਦਾਣੇ ਦੂਣੇ ਇਹ ਚ ਪਾਉਂਦੇ ਆ। ਬਈ ਅੰਦਰ ਪੰਪ ਦੇ ਇੱਕ ਇੱਕ ਬੰਜੀ ਦਾ ਰੇਟ ਲਾਇਆ ਹੋਇਆ ਇਹਨਾਂ ਨੇ 5-5 ਡਾਲਰ। ਕਮਾਲ ਹੀ ਕੀਤੀ ਪਈ ਹੈ। ਥੋੜੀ 15 ਡਾਲਰ ਵਾਲੀ। ਆਪਣੇ ਟਰੱਕ 'ਚ ਇਹਨਾਂ ਚੋਂ ਲੱਗੀ ਵੀ ਆ, ਆਹ ਵਾਲੀ 7 ਇੰਚ ਵਾਲੀ, $700 ਵਾਲੀ।
ਤੈਥੋਂ ਵੱਧ ਕੇ।
ਸੜਕ ਦੀ ਸਾਈਡ ਤੇ ਰੁਕੇ ਸੀਗੇ ਥੰਡਰ ਬੇ ਨੂੰ ਜਾਂਦੇ। ਆ ਹੋਈ ਪਈ ਆਪਣੀ ਰਸੋਈ ਤਿਆਰ।
ਦੇਖੀ ਗੈਸ ਚੱਲਦਾ।
ਅੱਧਾ ਹੈ?
ਗੈਸ ਚੱਲ ਰਿਹਾ।
ਹਾਂ ਹਾਂ, ਚੱਲ ਰਿਹਾ।
ਅੱਧਾ ਕੁ ਪਾਣੀ ਪਾਇਆ ਆਪਣਾ ਇਹਦੇ ਵਿੱਚ ਤੇ ਇਹਨੂੰ ਹਿਲਾ ਹਿਲਾ ਕੇ ਜੇ ਐਂ ਵਾਲਣੇ ਆ ਆਪਾਂ। ਅਗਲੀ ਵਾਰੀ ਨਾ ਘਰੋਂ ਆਪਾਂ ਟੋਪੀਆ ਰੱਖਾਂਗੇ ਚਾਹ ਬਣਾਉਣ ਵਾਲਾ।
ਮਸ਼ੀਨ ਹੀ ਲੈ ਆਣੀ ਆ।
ਉਹ ਮਸ਼ੀਨ ਨਹੀਂ ਕਾਮਯਾਬ ਯਾਰ, ਗੈਰੀ ਜਾਂਦਾ ਬਾਈ।
ਨਹੀਂ ਆ?
ਨਾ।
ਯਾਰ, ਇਹ ਆਪ ਹੀ ਤਾਂ ਕਹੀ ਜਾਂਦਾ ਸੀ।
ਨਹੀਂ, ਉਹ ਤੇ ਬਾਈ ਨਾਲ ਮੈਂ ਕੀਤੀ ਸੀ ਗੱਲ।
ਹਾਂ।
ਕਹਿੰਦਾ ਸਾਨੂੰ ਵੀ ਕੋਈ ਬਾਹਲੀ ਚੰਗੀ ਨਹੀਂ ਲੱਗੀ ਉਹ।
ਕੀ?
ਕਹਿੰਦਾ ਟੋਪੀਆ ਰੱਖਿਓ। ਟੋਪੀਆ ਰੱਖਿਆ ਕਰਾਂਗੇ ਗਾਂਹ ਨੂੰ। ਹੁਣ ਹਿਲਾ ਹਲੂ ਕੇ ਐਂ ਵਾਲਾ ਉਹ ਵਾਲ ਲੈਨੇ ਆਂਡੇ, ਫਿਰ ਤੜਕਾ ਜਿਹਾ ਤਿਆਰ ਕਰਾਂਗੇ। ਤੇ ਮੈਂ ਸੋਚ ਰਿਹਾ ਇੱਥੇ ਡਰੋਨ ਡਾਉਣ ਦੀ। ਬਾਈ ਲਈ ਆਉਂਦਾ ਸੀਗਾ ਰੇਲ ਗੱਡੀਆਂ ਦੇ ਆਹ ਟਾਇਰ ਜੇ। ਇਹ ਇੱਧਰਲੇ ਪਾਸੇ ਵਾਲੇ ਆਪਣੇ ਜਮਾਂ ਸੇਧ ਨੂੰ ਸੀਗੇ ਆ, ਇੱਥੋਂ ਵਾਲੇ ਸਾਰੇ ਰਿਸਕ ਗਏ ਆ।
ਇੱਕ ਕੰਮ ਹੋਰ ਹੋ ਸਕਦਾ
ਇਹਨੂੰ ਸੰਗਲ ਪਾ ਕੇ ਐਨੂੰ ਕਰਕੇ ਵੇ।
ਹੁਣ ਚੇਨ ਨਾਲ ਇੱਕ ਕੰਮ ਹੋਰ ਹੋ ਸਕਦਾ, ਜੇ ਆਪਾਂ ਇਹਦੇ ਤੇ ਮਾਰ ਦਈਏ ਗੋਲ ਕਰਕੇ, ਫਿਰ ਦੂਜੇ ਤੇ ਲਿਆਈਏ, ਫਿਰ ਤੀਜੇ ਤੇ ਲਿਆਈਏ, ਫਿਰ ਉੱਤੇ ਬੰਨ੍ਹ ਕੇ ਜੇ ਆਪਾਂ ਖਿੱਚ ਦਈਏ, ਤਿੰਨੋਂ ਨੇ ਸਰਕ ਜਾਣਾ।
ਹਾਂ। ਹਾਂ। ਹਾਂ।
ਗਲਤੀ ਨਾਲ ਇਹ ਸਰਕ ਗਿਆ, ਇਹ ਪਹਿਲਾਂ ਹੀ ਬਾਹਰ ਆ, ਸਾਲਾ ਇਹ ਫਿਰ ਇੱਥੇ ਆ ਜਾਣਾ।
ਮੈਂ ਕਹਿਣਾ ਜਿੱਦਾਂ ਆਹ ਟੰਬਾ ਨਾ, ਟੰਬਾ ਹੈਗਾ ਲੱਕੜ ਦਾ।
ਹਾਂ। ਟੰਬਾ ਮੈਂ ਸਮਝ ਗਿਆ, ਕੋਇਲ ਤਾਂ ਦੇਖ ਲਓ ਭਾਜੀ।
ਉਹੀ ਨਾ।
ਹਾਂ।
ਇਹ ਮੈਂ ਜੇ ਆਪਾਂ ਜੇ ਆਹ ਖਿਸਕਾਉਂਦੇ ਆ।
ਟੰਬੇ ਨਾਲ 2 ਮਿੰਟ ਦੇ Load ਤੇ ਐ ਹੋ ਜਾਣਾ।
ਉਹੀ ਨਾ।
ਹਾਂ।
ਤੁਸੀਂ ਕਿਵੇਂ ਕਹਿੰਦੇ ਫਿਰ, ਜੇ ਮੰਨ ਕੇ ਚੱਲ ਵੀ ਜੇ ਹੁਣ ਦੂਜੇ ਨੰਬਰ ਨੂੰ ਮੈਂ ਪਹਿਲੇ ਨੂੰ ਪਾ ਕੇ ਜੇ ਨੂੰ ਖਿੱਚਦੇ, ਤੁਸੀਂ ਨੇ ਕਾਮਯਾਬ ਨਹੀਂ ਰਹਿਣਾ ਸੀ।
ਪਹਿਲੇ ਵਾਲਾ ਤਾਂ ਮੈਂ ਕਹਿ ਦਿੰਦਾ, ਉਹ ਜ਼ਿਆਦਾ ਉੱਥੇ ਹੋ ਗਿਆ, ਇਹ ਤਾਂ ਫਿਰ ਵੀ ਬਾਹਰ ਰਹੂਗਾ, ਪਹਿਲੇ ਵਾਲਾ ਸਰਕੂਗਾ ਇਕੱਲਾ।
ਹਾਂ।
ਠੀਕ ਹੈ, ਆ ਇੱਧਰ ਨੂੰ ਹੋ ਜਾਊਗਾ, ਆ ਫਿਰ ਬਾਹਰ ਰਹਿ ਜਾਊਗਾ, ਫਿਰ ਇਹਨਾਂ ਦਾ ਬੈਲੈਂਸ ਨਹੀਂ ਬਣਨਾ। ਸਮਝ ਗਿਆ? ਉਹ ਚੀਜ਼ ਹੈ। ਫਿਰ ਇਹਨੇ ਸਾਲੇ ਨੇ ਬੋਤਲ ਫਰਿੱਜ ਚ ਪਾਣੀ ਹੈ, ਇੱਥੋਂ ਖੜਾ ਹੋ ਜਾਣਾ।
ਵੈਸੇ ਬਾਈ ਹਿਲਦਾ ਹੀ ਨਹੀਂ ਹੁਣ, ਤੁਸੀਂ ਬੇਫਿਕਰ ਹੋ ਜਾਓ।
ਉਹ ਭਾਈ ਹਿਲਦਾ ਨਹੀਂ ਪਹਿਲ।
ਜੇ ਤੁਹਾਨੂੰ ਲੱਗਿਆ ਨਾ ਰਾਹ 'ਚ, ਜੇ ਕੋਈ ਗੱਲ ਲੱਗੀ ਵੀ, ਤੇ ਤੁਸੀਂ ਇੱਥੋਂ ਪਾਉਣਾ ਹੁਣ ਕ੍ਰੋਸ। ਨਹੀਂ, ਇੱਥੋਂ ਨਹੀਂ ਪਾਉਣਾ ਸੱਚ, ਉਹ ਪਰਲੇ ਪਾਸੋਂ ਲਿਆ। ਨਹੀਂ, ਪਰ ਇੱਧਰ ਤਾਂ ਪਾਏ ਵੀ ਆ ਨਾ ਆ, ਪਰ ਪਏ ਥੱਲੋਂ ਦੀ ਆ, ਨਹੀਂ ਤਾਂ ਉੱਥੋਂ ਲਿਆ ਕੇ ਨੱਪਿਓ ਹੁਣ ਉਹ ਆਪਦੇ ਵਾਲੇ ਪਾਸਿਓਂ।
ਭਾਜੀ, ਮੈਂ ਤੁਹਾਨੂੰ ਕਹਿਣ ਲੱਗਿਆ, ਪਹਿਲੀ ਗੱਲ ਤਾਂ ਤੁਹਾਡਾ ਸਾਰਾ ਸਹੀ ਓਕੇ ਆ।
ਨਹੀਂ, ਹੁਣ ਨਹੀਂ ਹਿਲਦਾ।
ਇਹ ਬੈਲਟਾਂ ਨਾਲ ਵੀ ਨਹੀਂ ਹਿਲਦਾ ਕਿ ਕੋਇਲ ਥੋੜੀ ਜਿਹੀ ਭਾਰੀ ਆ, ਉਸ ਕਰਕੇ ਮੈਂ ਜਦੋਂ ਵੇਖਣ ਲੱਗਿਆ ਨਾ, ਆਹ ਥੋੜਾ ਜਿਹਾ ਟੇਢਾ ਸੀਗਾ, ਮੈਂ ਤਾਂ ਕਰਕੇ ਆਇਆ ਸੀਗਾ ਤੁਹਾਡੇ ਕੋਲ। ਬਟ ਆਹ ਸਰਕਿਆ ਹੋਇਆ ਸੀਗਾ, ਕੋਈ ਚੱਕਰ ਨਹੀਂ ਆ। ਆਹ ਭਾਈ ਚੇਨਾਂ ਦੀ ਉਹ ਆ ਯਾਰ, ਹੋਲਡ ਚੇਨਾਂ ਦਾ ਯਾਰ, ਐ ਕਿਵੇਂ ਸਰਕ ਜੂਗਾ ਯਾਰ?
ਉਹ ਬਾਈ ਤੁਸੀਂ ਜਿਵੇਂ ਮੰਨ ਲਓ
ਤੁਸੀਂ ਖੜ ਕੇ ਟੱਪ ਲਓ, ਕੁਛ ਕਰ ਲਓ, ਇਹ ਨਹੀਂ ਹਿਲਦਾ ਹੈਗਾ।
ਆਹ ਲੋਡ ਆ ਬਾਈ ਦਾ। ਬਾਈ ਆਹ ਸਾਰਾ ਕੁਝ ਸਹੀ ਆ, ਮੂਹਰਲੇ ਰਿਸਕ ਗਏ ਸੀਗੇ। ਬਾਈਆਂ ਦਾ ਕਿਵੇਂ ਸੂਤ ਕਰੀਏ
ਮੈਂ ਫੋਟੋ ਖਿੱਚ ਲਈਏ ਆਪਾਂ।
ਹੈ ਬਾਈ?
ਫੋਟੋ ਮੈਂ ਖਿੱਚ ਲਈ ਆਪਾਂ, ਵੀ ਜਾਂ ਵੀ ਲੱਗਾ ਆਪਣੀ ਸਿਕਿਉਰਿਟੀ।
ਨਹੀਂ ਨਹੀਂ ਨਹੀਂ, ਜ਼ਰੂਰੀ ਆ। ਇਹ ਆ ਇੱਥੇ ਬੈਲਟ ਮਾਰਨੀ ਬਹੁਤ ਜ਼ਰੂਰੀ ਆ। ਮੈਨੂੰ ਉਸ ਦਿਨ ਪੁਲਿਸ ਵਾਲਿਆਂ ਨੇ ਨਾ ਪੂਰਾ ਚੈੱਕ ਕੀਤਾ ਸੀ ਗੌਰ ਨਾਲ, ਤਾਂ ਕਰਕੇ ਹੁਣ ਇੱਥੇ ਬਾਹਲੀ ਉਹ ਕਰੀ ਸੀ।
ਤੇ ਇਸ਼ਕੀ ਦੀ ਤਾਂ ਗੱਲ ਛੱਡ ਦੇ।
ਲਓ ਬਾਈ ਜੀ, ਬੈਲਟਾਂ ਆਪਾਂ ਖੋਲਤੀਆਂ ਸਾਰੀਆਂ, ਰਾਡ ਇੱਥੇ ਰੱਖਤੀ ਆ। ਲੋਡ ਦੀ ਡਿਲੀਵਰੀ ਆਪਣੀ ਹੋਣ ਲੱਗੀ ਇੱਥੇ ਮਿਸੀਸਾਗਾ। ਜਿਹੜੇ ਆ ਥੱਲੇ ਟੰਬੇ ਰੱਖੇ ਸੀ ਆਪਾਂ ਪਾਈਪਾਂ ਦੇ, ਹੁਣ ਆਪਾਂ ਰੱਖਦੇ ਆ ਇਹਦੇ ਵਿੱਚ। ਆਹ ਬੰਜੀਆਂ ਲਾ ਦਈਏ ਸਾਰੀਆਂ।
ਟੰਬੇ ਆਪਾਂ ਸਾਰੇ ਪਰਲੇ ਜੀ ਰੱਖਾਂਗੇ ਕਿ ਤਰਪਾਲਾਂ ਪਈਆਂ ਹੀ ਰਹਿਣ ਦੀਏ? ਸਾਰੇ ਬੱਤੇ ਦਾ ਉਹਦੇ ਉੱਤੇ ਹੀ ਰੱਖ ਦਾਂਗੇ ਟੰਬੇ ਦਾ। ਡਿਲੀਵਰੀ ਆਪਣੀ ਡਨ ਹੋ ਗਈ। ਬਾਈ ਕਹਿੰਦਾ ਕਿਵੇਂ ਇੱਥੋਂ ਮੁੜ ਜੂ? ਮੈਂ ਕਿਹਾ ਮੁੜ ਤਾਂ ਜਾਊਗਾ, ਇੱਧਰ ਜਿਹੜੀ ਉਹ ਥਾਂ ਪਈ ਹੈ ਨਾ ਇੱਧਰਲੇ ਪਾਸੇ ਜਮਾ ਬੈਕ ਕਰਕੇ ਨਾਲ ਦੀ ਲਿਆ ਕੇ ਫੇਰ ਮੋੜ ਆ। ਹੁਣ ਵੇਹਨੇ ਆਪਣਾ ਚੇਲਾ ਬਾਲਕ ਕਿਵੇਂ ਕਰਦਾ। ਚੇਲਾ ਨਹੀਂ ਗੁਰੂ ਆ ਇਹ। ਪਿੱਛੇ ਲੈ ਜਾ ਇੱਧਰ ਨਾਲ। ਥਾਂ ਥੋੜੀ ਸੀਗੀ ਵੜਦਾ ਦਾ ਉਹ ਸਕਿੱਡ 'ਚ ਵੱਜਦਾ, ਜਦੋਂ ਵੱਟਦਾ ਇੱਧਰ ਨੂੰ ਵੱਜਦਾ ਇਹਦੇ ਵਿੱਚ। ਉਹ ਮੂਵ ਕਰਨ ਲੱਗਿਆ ਉਹਦੇ ਨਾਲ, ਮਸ਼ੀਨ ਨਾਲ। ਜਦੋਂ ਘੁੰਮਦਾ ਬਾਈ ਇਹ ਚ ਵੱਜਦਾ। ਤੂੰ ਨਾ ਉਹ ਟਰੇਲੇ ਦੇ ਨਾਲ ਨਾਲ ਰੱਖਣਾ ਸੀਗਾ, ਫੇਰ ਇਹਨੇ ਉੱਧਰ ਨੂੰ ਖਿੱਚਿਆ ਜਾਣਾ ਸੀ ਥੋੜਾ ਜਿਹਾ। ਚੱਲ ਕੋਈ ਨਹੀਂ। ਲਓ ਬਾਈ ਜੀ, ਡਿਲੀਵਰੀ ਹੋ ਗਈ ਆਪਣੀ ਡਨ।
ਥੱਲੇ ਕਰ ਲਾ, ਥੱਲੇ ਕਰ ਲਾ।
ਇੱਕ ਤਾਂ ਯਾਰ ਮੇਰਾ ਐਡਾ ਕੱਚਾ ਡਰਾਈਵਰ ਆਣਾ, ਇਹਨੂੰ ਮਾੜਾ ਜਿਹਾ ਇੱਧਰ ਬੰਦਾ ਸੈੱਟ ਹੋ ਕੇ ਜੇ ਬਹਿ ਜੇ, ਇਹਨੂੰ ਆਏਂ ਹੁੰਦਾ ਵੀ ਸ਼ੀਸ਼ਾ ਦਿਖਣਾ ਚਾਹੀਦਾ।
ਹੁਣ ਕੱਚਾ ਡਰਾਈ
ਟਰੱਕ ਫਸਾਤਾ ਸੀ ਤੇ ਉੱਥੇ ਟਰੱਕ ਫਸਾਤਾ। ਜੇ ਉਹਦਾ ਉਹ ਨਾ ਨਾ ਹੁੰਦਾ ਤੇ ਅੱਜ ਜੇ ਮੈਂ ਨਾ ਉੱਥੇ ਕਿਤੇ ਹੁੰਦਾ ਤੇ ਸਕਿੱਡ ਚੱਕਤੀ ਸੀ ਤੂੰ ਉਹਦੀ।
ਤੇ ਕੀ ਸੀ, ਸਕਿੱਡਾਂ ਹੀ ਸੀਗੀ।
ਤੈਨੂੰ
ਆਹ ਸਕਿੱਡਾਂ ਨੂੰ 10-10 ਲੱਕੜ ਦੀ ਪੱਟ ਦੇਣੀ ਸੀ।
ਜਿੰਨੇ ਦਾ ਆਪਾਂ Load ਲਾਇਆ ਸੀ ਨਾ, ਉਹਨੇ ਪੈਸੇ ਉਹਨੇ ਲੈ ਕੇ ਛੱਡਣੇ। ਉਹਨੇ ਕਹਿਣਾ ਤੁਹਾਡਾ, ਉਹਨੇ ਕਹਿਣਾ ਤੁਹਾਡਾ ਫ੍ਰੀ ਦਾ ਗੇੜਾ ਹੀ ਆ ਇਹ, ਜਾਂ ਜਾ ਵੜੋ ਮੇਰਾ ਭਾਈ, ਤੁਹਾਡੇ ਝੂਟੇ ਮਾਟੇ ਹੀ ਆ ਕੈਲਗਰੀ ਤੋਂ ਲੈ ਕੇ ਇੱਥੋਂ ਤਾਈਂ।
ਸਕਿੱਡਾਂ ਦਾ ਕੀ ਹੈ ਯਾਰ? ਵਾਹ ਯਾਰ, ਥਾਂ ਤਾਂ ਵੇਖ ਲੈਂਦਾ, ਕੰਜਸਟਡ ਸੀਗੀ।
ਨਹੀਂ ਨਹੀਂ, ਥਾਂ ਤਾਂ ਸਹੀ ਗਈ। ਮੈਂ ਕਿਹਾ ਚੱਲ ਪਿੱਛੇ ਲਿਆ ਕੇ ਨਾ ਤੂੰ ਕੰਟੇਨਰ ਵਾਲੇ ਪਾਸੇ ਨੂੰ ਹੋਰ ਰੱਖਦਾ।
ਉਹ ਬਾਈ ਅੱਗੇ ਮੇਰੇ ਟਰਾਲਾ ਖੜਾ ਸੀਗਾ ਉਹ।
ਉਹ ਮੈਂ ਵਿਖਾਤਾ ਕੈਮਰੇ 'ਚ ਹੀ ਬਾਈਆਂ ਨੂੰ ਵੀ ਕਿੰਨੀ ਦੂਰ ਖੜਾ ਸੀ।
ਹਾਂ ਚੱਲ ਫਿਰ ਹੁਣ ਵੀ ਵੇਖ ਲੈ ਕਿਵੇਂ ਮੁੜਿਆ।
ਓ ਯਾਰ, ਵਲੌਗ 'ਚ ਵੇਖਣਗੇ ਬਾਈ ਹੋਣੀ।
ਵੇਖ ਲੈਣਗੇ।
ਅੱਜ ਤੂੰ ਮੇਰੀ ਨੱਕ ਵਢਾ ਦੀ ਇੰਡਸਟਰੀ ਮੂਹਰੇ, ਟਰੱਕਿੰਗ ਇੰਡਸਟਰੀ 'ਚ।
ਹਾਂ ਠੀਕ ਆ, ਸਹੀ ਕੀਤਾ ਮੈਂ।
ਚੋਬਰਾਂ ਅੱਜ ਕੰਨਾਂ 'ਚ ਨੱਤੀਆਂ ਪਾਉਣ ਜਾਣੀਆਂ ਜਾਣੀਆਂ ਏ।
ਆ ਯਾ।
ਕੰਨ ਬਣਾਉਣੇ ਆ।
ਯਾ।
ਅੱਜ ਤਾਂ ਕਹਿੰਦਾ ਨਿੰਜਾ ਬਣ ਕੇ ਆਉਣਾ ਮੈਂ। ਮੈਨੂੰ ਆਂਹਦਾ, ਮੈਂ ਕਿਹਾ ਨਹੀਂ ਬਾਈ ਜੀ, ਆਪਣੇ ਤਾਂ।
ਚਲੋ, ਜ਼ਿਆਦਾ ਟਾਈਮ ਦੂਰ ਨਹੀਂ ਆ ਵੀ ਕੌਣ ਆਉਣਾ ਕਿ ਤਾਂ ਪਾਜੀ ਨੇ।
Load ਆ ਗਿਆ ਹੋਰ, ਚੱਕੋ।
ਮੈਂ ਨਹੀਂ ਚੱਕਣ ਲੱਗਿਆ ਅੱਜ।
ਇਹ ਵੇਖੀ ਚੱਲ ਤੂੰ ਇਹ।
ਇੱਕ ਸੈਕਿੰਡ ਭਾਜੀ।
ਆ ਗਿਆ Load.
ਇੱਕ ਸੈਕਿੰਡ ਭਾਜੀ, ਸਪੀਕਰ ਕਨੈਕਟ ਕਰ ਲਾਂ।
ਸੁਣ ਲਈ ਬਾਬੇ ਨੇ।
ਹਾਂਜੀ ਭਾਜੀ, ਲਓ।
ਹਾਂਜੀ ਭਾਈ ਜੀ।
ਕਰਤੀ ਭਾਜੀ ਡਿਲੀਵਰੀ ਦਾ?
ਡਿਲੀਵਰੀ ਤਾਂ ਬਾਈ ਜੀ ਕਰਤੀ। ਡਿਲੀਵਰੀ ਜਿਹੜੇ ਪੈਸੇ ਆਉਣੇ ਸੀ ਉਹ ਤਾਂ ਰੱਖ ਲੈਣੇ ਸੀ ਉਹਨਾਂ ਨੇ ਹੁਣੇ।
ਹੈਗਾ ਕੋਈ ਲੋਡ ਲੋਡ? ਠੀਕ ਠੀਕ ਹੈ ਭਾਜੀ।
ਕੀ ਆਂਦੇ ਬਾਈ ਜੀ ਹੁਣੀ?
ਭਾਈ ਜੀ ਹੋਰ ਕਹਿੰਦੇ ਹਸਕੀ ਤੇ ਜਾਵੜਾ ਤੇ ਉੱਥੇ ਠੱਲ ਤੇ
ਉੱਤੇ ਠੱਲ ਤੇ ਨਾਲੇ ਤਾਂ ਇਹਦਾ ਟੈਟੂ ਵਿਚਾਰੇ ਦਾ ਡਾਰਕ ਕਰਾ ਲਿਆ ਹਨਾ, ਤੇ ਨਾਲੇ ਨੱਤੀਆਂ ਪਵਾ ਲਿਆ।
ਯਾ।
ਹਾਂਜੀ ਬਈ, ਅੱਜ ਇਹ ਡਿਲੀਵਰੀ ਹੋ ਗਈ ਸੀ ਆਪਣੀ ਡਨ, ਆ ਗਏ ਸੀ ਘਰੇ। ਹੁਣ ਆਪਾਂ ਫਿਰਦੇ ਹਾਂ ਇੱਧਰ ਬਾਜ਼ਾਰ 'ਚ ਤੇ ਅਗਲੇ ਵਲੌਗ 'ਚ ਤੁਹਾਨੂੰ ਮਿਲਾਂਗੇ ਨੈਕਸਟ Load ਨਾਲ। ਕਿਵੇਂ ਰਹੂਗਾ ਅੱਜ ਦਾ ਦਿਨ? ਅੱਜ ਦਾ ਦਿਨ ਤਾਂ ਆਪਣਾ ਵੈਸੇ ਵਧੀਆ ਰਿਹਾ, ਆਪਾਂ ਡਿਲੀਵਰੀ ਕਰ ਆਂਦੀ ਆ ਤੇ ਡਰਾਈਵਰ ਆਪਣਾ ਕੇਰਾਂ ਦਾ ਟਰਾਲਾ ਫਸਾ ਚੱਲਿਆ ਸੀਗਾ, ਵੈਸੇ ਕੱਢ ਹੀ ਲਿਆ। ਤੇ ਹੁਣ ਆਪਾਂ ਮਿਲਾਂਗੇ ਬਾਈ ਜੀ ਨੈਕਸਟ ਵਲੌਗ 'ਚ। ਤੇ ਇੱਕ ਯਾਰ ਮੇਰਾ ਬਾਈ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ ਆਪਣੇ ਨੂੰ, ਤੇ ਵਧੀਆ ਵਧੀਆ ਵਲੌਗ ਆਪਾਂ ਬਣਾਉਂਦੇ ਰਵਾਂਗੇ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ ਕਿਵੇਂ ਆ ਟਰੱਕਾਂ ਦਾ ਕੰਮ ਤੇ ਕਿਵੇਂ ਆਪਾਂ ਕਰਦੇ ਆ, ਕਿੱਥੇ ਆਪਾਂ ਰੁਕਦੇ ਹੁੰਨੇ ਆ, ਕੀ ਹਿਸਾਬ ਕਿਤਾਬ ਆ, ਸਾਰਾ ਤੁਹਾਡੇ ਨਾਲ ਸ਼ੇਅਰ ਕਰੀਦਾ ਵੀ ਚੱਲ ਜਿਹੜੇ ਆਪਣੇ ਇੰਡੀਆ ਬੈਠੇ ਆ ਭੈਣ ਭਰਾ, ਨਾਲੇ ਉਹਨਾਂ ਨੂੰ ਪਤਾ ਲੱਗਦਾ ਵੀ ਟਰੱਕਾਂ ਦਾ ਕੰਮ ਹੈ ਕਿਵੇਂ ਆ। ਇੱਕ ਹੁੰਦਾ ਰੀਫਰਾਂ ਦਾ ਕੰਮ ਹੁੰਦਾ, ਡਰਾਈ ਵੈਨਾਂ ਦਾ ਹੁੰਦਾ, ਉਹ ਕੰਮ ਥੋੜ੍ਹਾ ਜਿਹਾ ਇਹਦੇ ਨਾਲ ਚੱਲ ਕੰਮ ਸਾਰੇ ਟਰੱਕਾਂ ਵਾਲਿਆਂ ਦੇ ਔਖੇ ਆ, ਐ ਨਹੀਂ ਆਪਾਂ ਕਹਿੰਦੇ। ਤੇ ਇਹ ਆਪਣਾ ਜਿਹੜਾ ਫਲੈਟ ਬੈੱਡ ਵਾਲਾ ਕੰਮ ਹੈ, ਇਹ ਥੋੜ੍ਹਾ ਜਿਹਾ ਵਾਹਵਾ ਸਿਰਦਰਦੀ ਜਿਹੀ ਵਾਲਾ ਬਣ ਜਾਂਦਾ, ਕੋਈ ਬੈਲਟ ਢਿੱਲੀ ਰਹਿ ਗਈ ਜਾਂ ਕੁਛ ਵੀ ਆ ਤੇ ਹੈਪਨ ਬਹੁਤ ਵੱਡੀ ਹੋ ਸਕਦੀ ਆ। ਇਹ ਆਪਾਂ ਨੂੰ ਵਾਹਵਾ ਨਿਗਰਾਨੀ ਵਾਲਾ ਕੰਮ ਆ। ਦੂਜੇ ਹੁੰਦੇ ਆ ਜਿਹੜੇ, ਉਹ ਤੇ ਆਏ ਆ ਵੀ ਸੀਲ ਲੱਗੀ ਆ, ਓਕੇ ਆ ਬਾਈ, Load ਲਈ ਜਾਂਦੇ ਆ, ਓਕੇ ਆ, ਜਿੱਥੇ ਲਾਉਣਾ ਜਾ ਕੇ ਡੌਕ ਤੇ ਬੈਕ ਲਾਤਾ, ਓਕੇ ਆ। ਵੈਸੇ ਕੰਮ ਸਾਰੇ ਟਰੱਕਿੰਗ ਸੌਖੀ ਨਹੀਂ ਹੈਗੀ, ਔਖੀ ਆ, ਪਰ ਆਏ ਆ ਵੀ ਚੱਲ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ ਵੀ ਕਿਵੇਂ ਚੱਲਦੀ ਆ ਟਰੱਕਾਂ ਵਾਲਿਆਂ ਦੀ ਲਾਈਫ ਤੇ ਕਿਵੇਂ ਆਪਾਂ ਪੰਪਾਂ ਤੇ ਰੁੱਕ ਕੇ ਤੇਲ ਪਵਾਈਦਾ, ਕਿੱਥੋਂ ਖਾਣ ਪੀਣ ਨੂੰ ਚੱਕੀਦਾ, ਕੀ ਮਾਹੌਲ ਆ ਤੇ ਕਿੱਧਰ ਨੂੰ ਜਾਈਦਾ ਤੇ ਕਿੱਥੇ ਸਾਈਡਾਂ ਤੇ ਰੋਡ ਤੇ ਆਪਾਂ ਰੁਕਦੇ ਆ। ਰੋਡ ਤੇ ਸਾਈਡ ਤੇ ਤਕਰੀਬਨ ਬਣਿਆ ਹੀ ਹੁੰਦਾ ਰੋਕਣ ਵਾਸਤੇ ਵੀ ਜੇ ਬਾਹਲੀ ਨੀਂਦ ਨੂੰਦ ਆਉਂਦੀ ਆ ਤਾਂ ਵੀ ਕੋਈ ਹੈਪਨ ਨਾ ਹੋਵੇ ਤੇ ਰੁਕ ਜਾਓ। ਤੇ ਬਾਕੀ ਮੇਰਾ ਬਾਈ ਆਪਾਂ ਤੁਹਾਨੂੰ ਹੁਣ ਨੈਕਸਟ ਵਲੌਗ 'ਚ ਮਿਲਦੇ ਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਬਾਈ।